30 ਦਸੰਬਰ ਤੱਕ ਬੈਂਕ ਖਾਤਿਆਂ ਦੇ ਵਿੱਚ 500 ਅਤੇ 1000 ਦੇ ਪੁਰਾਣੇ ਨੋਟ ਜਮ੍ਹਾਂ ਕਰਵਾਉਣ ਨੂੰ ਲੈ ਕੇ ਹੁਣ ਨਾ ਤਾਂ ਕੋਈ ਪਾਬੰਦੀ ਹੋਵੇਗੀ ਤੇ ਨਾ ਹੀ ਸਵਾਲ ਜਵਾਬ ਕੀਤਾ ਜਾਵੇਗਾ। ਵਿੱਤ ਮੰਤਰੀ ਅਰੁਣ ਜੇਤਲੀ ਦੇ ਬਿਆਨ ਤੋਂ ਬਾਅਦ ਰਿਜ਼ਰਵ ਬੈਂਕ ਨੇ ਨਵੇਂ ਨਿਯਮ ਵਾਪਸ ਲੈਣ ਦਾ ਫੈਸਲਾ ਕੀਤਾ। ਨੋਟਬੰਦੀ ਤੋਂ ਬਾਅਦ 43 ਦਿਨਾਂ ਦੇ ਵਿੱਚ ਇਹ 60ਵਾਂ ਮੌਕਾ ਹੈ ਜਦੋਂ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ। ਤਾਜ਼ਾ ਜਾਰੀ ਸਰਕੂਲਰ ਦੇ ਵਿੱਚ ਰਿਜ਼ਰਵ ਬੈਂਕ ਨੇ 19 ਦਸੰਬਰ ਦੇ ਆਪਣੇ ਦਿਸ਼ਾ ਨਿਰਦੇਸ਼ਾਂ ਦੀਆਂ ਤਜਵੀਜ਼ਾਂ ਨੂੰ ਨਾ ਲਾਗੂ ਕਰਨ ਦੀ ਗੱਲ ਆਖੀ ਹੈ। ਦਰਅਸਲ ਰਿਜ਼ਰਵ ਬੈਂਕ ਦੇ ਵੱਲੋਂ ਕਿਹਾ ਗਿਆ ਸੀ ਕਿ 30 ਦਸੰਬਰ ਤੱਕ 5000 ਰੁਪਏ ਤੋਂ ਵੱਧ ਦੇ 500 ਅਤੇ 1000 ਦੇ ਪੁਰਾਣੇ ਨੋਟ ਸਿਰਫ ਇੱਕ ਵਾਰ ਹੀ ਬੈਂਕ ਖਾਤੇ ਦੇ ਵਿੱਚ ਜਮ੍ਹਾਂ ਕਰਵਾਏ ਜਾ ਸਕਣਗੇ। ਜਮ੍ਹਾਂ ਕਰਵਾਉਣ ਵੇਲੇ ਜਮ੍ਹਾਂਕਰਤਾ ਤੋਂ ਦੋ ਬੈਂਕ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਪੁੱਛਿਆ ਜਾਵੇਗਾ ਕਿ ਆਖਿਰਕਾਰ ਹੁਣ ਤੱਕ ਪੈਸੇ ਜਮ੍ਹਾਂ ਕਿਉਂ ਨਹੀਂ ਕਰਵਾਏ ਗਏ। ਸੰਤੁਸ਼ਟ ਜਵਾਬ ਤੋਂ ਬਾਅਦ ਹੀ ਪੈਸੇ ਜਮ੍ਹਾਂ ਹੋਣਗੇ। ਜਮ੍ਹਾਂਕਰਤਾ ਵੱਲੋਂ ਦਿੱਤੀ ਗਈ ਜਾਣਕਾਰੀ ਦਸਤਾਵੇਜ਼ਾਂ ਦੇ ਵਿੱਚ ਦਰਜ ਕੀਤੀ ਜਾਵੇਗੀ ਤਾਂ ਜੋ ਬਾਅਦ ਵਿੱਚ ਉਸ ਤੱਕ ਪਹੁੰਚਣ ਦੇ ਵਿੱਚ ਕੋਈ ਪਰੇਸ਼ਾਨੀ ਨਾ ਹੋਵੇ। 5000 ਰੁਪਏ ਤੋਂ ਵੱਧ ਦੇ ਪੁਰਾਣੇ ਨੋਟ ਬਗੈਰ ਕਿਸੇ ਸੀਮਾ ਦੇ ਇੱਕ ਵਾਰ ਜਮ੍ਹਾਂ ਕਰਵਾਉਣ ਦੀ ਸੁਵਿਧਾ ਸਿਰਫ ਉਹਨਾਂ ਬੈਂਕ ਖਾਤਿਆਂ ਦੇ ਉੱਤੇ ਲਾਗੂ ਹੋਵੇਗੀ ਜੋ KYC ਦੀਆਂ ਸ਼ਰਤਾਂ ਪੂਰੀਆਂ ਕਰਦਾ ਏ। 5000 ਤੋਂ ਘੱਟ ਦੇ ਪੁਰਾਣੇ ਨੋਟ ਜਮ੍ਹਾਂ ਕਰਾਉਣ ਬਾਰੇ ਕਿਹਾ ਗਿਆ ਸੀ ਕਿ 30 ਦਸੰਬਰ ਤੱਕ ਪੁਰਾਣੇ ਨੋਟ ਜਿੰਨੀ ਵਾਰ ਮਰਜ਼ੀ ਜਮ੍ਹਾਂ ਕਰਵਾਏ ਜਾ ਸਕਦੇ ਨੇ, ਪਰ ਜਿਵੇਂ ਹੀ ਕੁੱਲ ਜਮ੍ਹਾਂ ਰਾਸ਼ੀ 5000 ਤੋਂ ਪਾਰ ਹੋ ਜਾਵੇਗੀ, ਫਿਰ ਸ਼ਰਤਾਂ ਲਾਗੂ ਹੋਣਗੀਆਂ। ਪਰ ਇਸ ਫੈਸਲੇ ਦੇ ਨਾਲ ਗ੍ਰਾਹਕਾਂ ਦੇ ਵਿੱਚ ਗੁੱਸਾ ਸੀ ਅਤੇ ਬੈਂਕ ਲਈ ਵੀ ਸਵਾਲ ਜਵਾਬ ਦੇ ਲਈ ਵੱਖ ਤੋਂ ਅਧਿਕਾਰੀ ਤਾਇਨਾਤ ਕਰਨਾ ਆਸਾਨ ਨਹੀਂ ਸੀ। ਇਸ ਦੌਰਾਨ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪਈ ਅਤੇ ਕਈ ਥਾਈਂ ਤਾਂ ਬੈਂਕਾਂ ਨੇ ਲੋਕਾਂ ਤੋਂ ਪੁਰਾਣੇ ਨੋਟ ਲਏ ਹੀ ਨਹੀਂ। ਇਸ ਲਈ ਹੁਣ ਰਿਜ਼ਰਵ ਬੈਂਕ ਨੇ ਇਸ ਫੈਸਲੇ ਤੇ ਯੂ-ਟਰਨ ਲੈ ਲਿਆ, ਜਿਸ ਤੋਂ ਬਾਅਦ ਹੁਣ 30 ਦਸੰਬਰ ਤੱਕ 500 ਅਤੇ 1000 ਰੁਪਏ ਦੇ ਜਿੰਨੇ ਚਾਹੇ ਨੋਟ ਜਮ੍ਹਾਂ ਕਰਵਾਏ ਜਾ ਸਕਦੇ ਨੇ। ਇਸ ਦੇ ਲਈ ਨਾ ਤਾਂ ਕੋਈ ਸੀਮਾ ਹੋਵੇਗੀ ਤੇ ਨਾ ਹੀ ਕੋਈ ਪੁੱਛਗਿੱਛ। ਨਵਾਂ ਨਿਯਮ ਸਿਰਫ KYC ਯਾਨੀ ਕਿ ਨੋ your customer ਨਿਯਮਾਂ ਨੂੰ ਪੂਰਾ ਕਰਨ ਵਾਲਿਆਂ ਦੇ ਬੈਂਕ ਖਾਤਿਆਂ ਦੇ ਲਈ ਲਾਗੂ ਹੋਵੇਗਾ। ਮਤਲਬ ਇਹ ਕਿ ਖਾਤੇ ਦੇ ਵਿੱਚ ਪੈਨ ਦੀ ਜਾਣਕਾਰੀ ਦਿੱਤੀ ਗਈ ਹੋਵੇ, ਪਤਾ ਅਤੇ ਪਛਾਣ ਦੇ ਪੁਖਤਾ ਸਬੂਤ ਹੋਣ। ਉਂਝ ਤਾਂ ਵਿੱਤ ਮੰਤਰੀ ਅਰੁਣ ਜੇਤਲੀ ਨੇ ਸੋਮਵਾਰ ਰਾਤ ਨੂੰ ਸਫਾਈ ਦਿੱਤੀ ਸੀ ਕਿ ਲੋਕਾਂ ਤੋਂ ਜਵਾਬ ਤਲਬ ਨਹੀਂ ਹੋਵੇਗਾ, ਪਰ ਵਿੱਤ ਮੰਤਰੀ ਦੀ ਇਸ ਗੱਲ ਨੂੰ ਰਿਜ਼ਰਵ ਬੈਂਕ ਤੱਕ ਪਹੁੰਚਣ ਦੇ ਵਿੱਚ ਕਰੀਬ 36 ਘੰਟਿਆਂ ਦਾ ਸਮਾਂ ਲੱਗਿਆ ਤੇ ਉਸ ਤੋਂ ਬਾਅਦ ਹੀ ਰਿਜ਼ਰਵ ਬੈਂਕ ਨੇ ਨਵੇਂ ਨਿਰਦੇਸ਼ ਜਾਰੀ ਕੀਤੇ।